ਭਾਰਤ ਵਿੱਚ ਇੱਕ ਭਗਤੀ ਕਾਲ ਦਾ ਦੌਰ ਰਿਹਾ ਜਿਸ ਵਿੱਚ ਸਮst ਭਾਰਤ ਦੇ ਵਿੱਚ ਥਾ-ਥਾ ਤੇ ਉੱਗੇ ਭਗਤ ਬ੍ਰह्मज्ञानी ਪੈਦਾ ਹੋਏ ਉਹਨਾਂ ਆਮ ਦਾਰਸ਼ਨਿਕ ਭਗਤੀ ਕਾਲ ਕਹਿੰਦੇ ਨੇ ਬੰਗਾਲ ਦੇ ਵਿੱਚ ਜੈਦੇਵ ਹੋਏ ਮਹਾਰਾਸ਼ਟਰ ਦੇ ਵਿੱਚ ਸ਼੍ਰੀ ਨਾਮਦੇਵ ਉੱਤਰੀ ਭਾਰਤ ਦੇ ਵਿੱਚ ਕਬੀਰ, ਰਾਮਾਨੰਦ, ਪਰਮਾਨੰਦ, ਰਵਦਾਸ ਜੈਸੇ ਉੱਗੀਆਂ ਹਸਤੀਆਂ ਨੇ। ਭਗਤੀ ਭਾਵ ਦੇ ਗੀਤ ਗਾ ਕੇ ਹਿਰਦਿਆਂ ਨੂੰ ਅੰਦੋਲਿਤ ਕੀਤਾ। ਉੱਥੇ ਪੰਜਾਬ ਦੇ ਵਿੱਚ ਬਾਬਾ ਫਰੀਦ ਦੇ ਅਮਰ ਕਲਾਮ ਨੇ ਅਮਰ ਜ਼ਿੰਦਗੀ ਦੀ ਪ੍ਰੇਰਣਾ ਦਿੱਤੀ। ਭਗਤ ਸ਼ਰਮੌਰ, ਸ੍ਰੀ ਰਵਦਾਸ ਜੀ ਮਹਾਰਾਜ ਚਮਾਰ ਘਰਾਣੇ ਨਾਲ ਤੱਲੁਕ ਰੱਖਦੇ ਨੇ ਔਰ ਉਸ ਜ਼ਮਾਨੇ 'ਚ ਜਦ ਆਪ ਨੇ ਭਗਤੀ ਭਾਵਨਾ ਦੇ ਗੀਤ ਅਰੰਭ ਕੀਤੇ ਸ਼ੂਦਰਾ ਲਈ ਖਾਸ ਕਰਕੇ ਚਮਾਰਾ ਲਈ ਧਾਰਮਿਕ ਮੰਦਰਾਂ ਦੇ ਦਰਵਾਜ਼ੇ ਬੰਦ ਸਨ ਪੁਰਬਲੇ ਸੰਸਕਾਰਾਂ ਦੇ ਕਾਰਨ ਰਵਦਾਸ ਜਨਮ ਤੋਂ ਹੀ ਭਗਤੀ ਭਾਵ ਤੇ ਹਲੇਮ ਤਬੀਅਤ ਦੇ ਮਾਲਕ ਸਨ ਆਪ ਦੀ ਮਾਤਾ ਦਾ ਨਾਂ ਇਤਿਹਾਸਕਾਰਾਂ ਨੇ ਧੁਰਬਿਨੀਆਂ ਲਿਖਿਆ ਹੈ ਔਰ ਪਿਤਾ ਦਾ ਨਾਂ ਰਾਮ ਜਨਮ ਤੋਂ ਹੀ ਸੇਲ ਸੁਭਾਅ ਹਸਮੁਖ ਹਲੇਮ ਤਬੀਅਤ ਆਪ ਦੇ ਬਚਪਨੇ ਦੇ ਨਿਖਾਰ ਤੇ ਗੁਣ ਸਨ ਸਹਿਜੇ ਸਹਿਜੇ ਉਮਰ ਦੇ ਵਧਣ ਦੇ ਨਾਲ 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 ਆਪ ਦਾ ਭਗਤੀ ਭਾਵ ਵੀ ਵੱਧਾ ਗਿਆ ਆਪ ਦਾ ਈਸ਼ਵਰੀ ਗਿਆਨ ਵੀ ਵੱਧਾ ਗਿਆ ਔਰ ਆਪ ਦੀ ਈਸ਼ਵਰੀ ਲਗਮ ਨੇ ਵੀ ਵਾਧਾ ਕੀਤਾ ਪੇਸ਼ੇ ਕਰਕੇ ਚੌਕੇ ਪਿਤਾ ਚਮਾਰ ਸਨ ਔਰ ਚਮੜੇ ਦਾ ਕੰਮ ਕਰਦੇ ਸਨ ਨਵੀਆਂ ਜੁੱਤੀਆਂ ਬਣਾਉਂਦੇ ਸਨ ਔਰ ਮੋਏ ਹੋ ਢੋਰਾ ਦਾ ਚਮੜਾ ਲਾ ਕੇ ਖਲੜੀ ਪਕਾ ਕੇ ਉਹ ਬਕਾਇਦਾ ਚਮੜੇ ਦਾ ਵਪਾਰ ਵੀ ਕਰਦੇ ਸਨ। ਸ਼੍ਰੀ ਰਵਦਾਸ ਨੇ ਵੀ ਪੇਸ਼ਾ ਪਿਤਾ ਤੋਂ ਹੀ ਅਪਣਾਇ ਲਿਆ ਸਾ ਆਪਣੇ ਬਨਾਰਸ ਦੀ ਚੌਕ ਵਿੱਚ ਬੈਠ ਕੇ ਜੁੱਤੀਆਂ ਗੰਡਣਾ ਇਹ ਪੇਸ਼ਾ ਅਖਤਿਆਰ ਕੀਤਾ। ਲੇਕਿਨ ਕਮਾਲ ਦੀ ਗੱਲ ਇਹ ਹੈ ਕਿ ਆਪ ਦਾ ਇਹ ਧੰਦਾ ਵੀ ਧਰਮ ਹੀ ਸੀ। ਜਿਤਨੀ ਦੇਰ ਵਿੱਚ ਆਪ ਲੋੜਵੰਦੀ ਜੁਤੀ ਗਣਦੇ ਸਨ ਉਤਨੀ ਦੇਰ ਵਿੱਚ ਪ੍ਰਭੂ ਗੀਤ ਸੁਣਾ ਕੇ ਪ੍ਰਭੂ ਚਰਚਾ ਸੁਣਾ ਕੇ ਅਗਲੇ ਦਾ ਦਿਲ ਦਿਮਾਗ ਵੀ ਪ੍ਰਭੂ ਨਾਲ ਗਣ ਦਿੰਦੇ ਸਨ ਜੁਤੀ ਗਣਨਾ ਤੇ ਦਿਲ ਦਿਮਾਗ ਨੂੰ ਪ੍ਰਭੂ ਨਾਲ ਗਣਨਾ ਇਹ ਇੱਕੋ ਹੀ ਸਮੇਂ ਚੱਲਦਾ ਸੀ ਧੰਦੇ ਦੇ ਉਤੇ ਧਰਮ ਦੀ ਮੋਰ ਸੀ ਜਿਸ ਕਰਕੇ ਧੰਦਾ ਪਵਿੱਤਰ ਹੋ ਗਿਆ ਸੀ ਪਾਵਨ ਹੋ ਗਿਆ ਸੀ ਆਪਨੇ ਆਪਣੀ ਬਾਣੀ ਵਿੱਚ ਆਪਣੇ ਪੇਸ਼ੇ ਨੂੰ ਤੇ ਆਪਣੀ ਜਾਤ ਨੂੰ ਛਪਾਇਆ ਨਹੀਂ ਹੈ ਆਪ ਸਾਫ ਕਹਿੰਦੇ ਨੇ ਮੇਰੀ ਜਾਤ ਕਮੀ ਨਹੀਂ ਪਾਤ ਕਮੀ ਨਹੀਂ ਓਛਾ ਜਨਮ ਹਮਾਰਾ ਤੁਮ ਸਰਨਾਗਤ ਰਾਜਾ ਰਾਮਚੰਦ ਕਹ ਰਵਿਦਾਸ ਚਮਾਰਾ ਇਹ ਗੱਲ ਵਖਰੀ ਹੈ ਕਿ ਹਰ ਜਾਤ ਹਰ ਵਰਨ ਦੇਚ ਭਗਤ ਬ੍ਰह्मज्ञानी ਪੈਦਾ ਹੋਏ। ਲੇਕਿਨ ਇਸ ਦੇਸ਼ ਦੀ ਵਿਪਰ ਰੀਤੀ ਅਨਸਾਰ ਬਣਾਇਆ ਹੋਇਆ ਵਰਨਵੰਡ। ਉਹਦੀਆਂ ਜੜ੍ਹਾਂ ਇਤਨੀਆਂ ਮਜ਼ਬੂਤ ਸਨ ਕਿ ਅਗਰ ਕੋਈ ਚਮਾਰ ਘਰਾਣੇ ਵਿੱਚ ਬ੍ਰह्मज्ञानी ਪੈਦਾ ਹੋ ਜਾਏ। ਤੋ ਚਮਾਰ ਹੀ ਅਕਸਰ ਉਸਦੇ ਆਲੇ ਦੁਆਲੇ ਬੈਠਦੇ ਸਨ। ਬਾਕੀ ਦੂਰ ਹੀ ਰਹਿੰਦੇ ਸਨ ਔਰ ਇਹ ਅੱਜ ਤੱਕ ਵੀ ਦੇਖਣ ਨੂੰ ਮਿਲਦਾ ਹੈ। تمام جلاہے کبیر دے کول جا بیٹھے اور اسی طریقے نال چھیمبیا نے نامદેو نو اپنا دھार्मिक ਮੁખી من لے ا اے وی اک طریقے نال او جو بنی ہوئی ورن وند دی پرمپرا سی او دی ہی سُکشم روپ وچ منوخ ہے دراصل منوخ زیادہ دھن تو ਪ੍ਰਭਾਵਤ ਹੁੰਦਾ ਹੈ ధਨવાન ਘਰਾਣੇ ਚ ਅਗਰ ਕੋਈ ਬ੍ਰह्मज्ञानी ਪੈਦਾ ਹੋਇਆ ਹੈ ਫਿਰ ਉਹ અવਤਾਰ ਕਹ ਲਾਇਆ ਹੈ ਤੇ ਗਰੀਬ ਦੇ ਘਰ ਦੇ ਵਿੱਚ ਅਗਰ ਕੋਈ ਬ੍ਰह्म ਗੈਨੀ ਪੈਦਾ ਹੋਇਆ ਹੈ ਤੇ ਉਹਨੂੰ ਭਗਤ ਤੇ ਮੰਨੇ ਹੈ ਪਰ ਬਹੁਤ ਲੰਬੀ ਚੌੜੀ ਇਕੱਠ ਭੀੜ ਉਸ ਦੇ ਆਲੇ ਦੁਆਲੇ ਇਕੱਠੀ ਨਹੀਂ ਹੋ ਸਕੀ ਮਹਾਤਮਾ ਬੁੱਧ ਦੇ ਨਾਲੋਂ ਰਵਦਾਸ ਦਾ ਗਿਆਨ ਘਟ ਨਹੀਂ ਹੈ ਸ਼੍ਰੀ ਰਾਮ ਦੇ ਨਾਲੋਂ ਰਵਦਾਸ ਦੀ ਸੋਚਣੀ ਤੇ ਮਰਿਆ ਦਾ ਕੱਟ ਨਹੀਂ ਹੈ ਕ੍ਰਿਸ਼ਨ ਦੇ ਗੀਤਾ ਨਾਲੋਂ ਰਵਦਾਸ ਦੇ ਗੀਤ ਕੋਈ ਕਮਜ਼ੋਰ ਨਹੀਂ ਨੇ ਪਰ ਉਹ ਰਾਜ ਘਰਾਣਿਆਂ ਨਾਲ ਤੱल्लुक ਰੱਖਦੇ ਨੇ ਰਾਜਪੁੱਤਰ ਨੇ ਇਸ ਵਾਸਤੇ ਉਹ અવਤਾਰ ਕਲਾਇਆ ਇਹ ਚਮਾਰ ਘਰਾਣੇ ਚ ਪੈਦਾ ਹੋਇਆ ਚਮਾਰਾਂ ਦਾ ਪੁੱਤਰ ਹੈ ਭਗਤ ਮੰਨੇ ਆ ਵੀ ਤਾਂ ਵੀ ਬਹੁਤ ਢੇੜੇ ਵਿੰਗੇ ਢੰਗ ਨਾਲ ਆਮ ਭਗਤਾਂ ਦੀ ਤਰ੍ਹਾਂ ਆਪ ਦਾ ਜੀਵਨ ਵੀ ਅਨੇਕਾਂ ਤਰ੍ਹਾਂ ਦੇ ਸੰਘਰਸ਼ ਤੋਂ ਲੰਘਿਆ ਸਮਾਜਿਕ ਸਤਲ ਦਾ ਸੰਘਰਸ਼ ਖੜਾ ਹੋ ਗਿਆ ਔਰ ਧਾਰਮਿਕ ਵਿਰੋਧਤਾ ਵੀ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਹ ਪਾੜੇ ਆਏ ਔਰ ਆਮ ਸ੍ਰੇਸ਼ਟ ਪੁਰਸ਼ਾਂ ਦੀ ਤਰ੍ਹਾਂ ਇਹਨਾਂ ਉੱਤੇ ਵੀ ਝੂਠੇ ਦੋਸ਼ਣ ਲੱਗਦੇ ਰਹੇ ਇੱਕ ਆਮ ਗਾਥਾ ਹੈ कि आप ਦੇ ਗੀਤਾਂ ਤੋਂ ਆਪ ਦੀਆਂ ਵਿਚਾਰਾਂ ਤੋਂ ਪ੍ਰਭਾਵਿਤ ਹੋਈ ਝਾਲਾਵਾੜ ਦੀ ਮਹਾਰਾਣੀ ਉਸਨੇ ਝਾਲਾਵਾੜ ਆਪ ਨੂੰ ਬੁਲਾਇਆ ਰਵਿਰਾਸਿ ਉਸ ਦੀ ਭਗਤੀ ਭਾਵਨਾ ਵੇਖ ਕੇ ਉਹਦੀ ਸ਼ਰਧਾ ਵੇਖ ਕੇ ਪਹੁੰਚੇ ਰਵਿਦਾਸ ਦੀ آمد ਦੇ ਚ ਝਾਲਾਵਾੜ ਦੀ ਮਹਾਰਾਣੀ ਨੇ ਬ੍ਰਹਮ ਭੋਜ ਕੀਤਾ تمام ब्राह्मणांनो ਨੌਤਾ ਦਿੱਤਾ تمام ਬ੍ਰਾਹਮਣ ਪੁੱਜੇ ਲੇਕਿਨ ਜਦ ਬ੍ਰਾਹਮਣਾ ਨੂੰ ਪਤਾ ਚੱਲਿਆ ਕਿ ਜਿਸ ਨੂੰ ਬੁਲਾਇਆ ਗਿਆ ਤੇ ਜਿਸ ਦੇ ਗੀਤ ਤੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਇਹ ਸਾਰਾ ਸਮਾਰੋਹ ਰਚਿਆ ਗਿਆ ਉਹ ਤੇ ਇੱਕ ਚਮਾਰ ਹੈ ਉਹ ਤੇ ਸ਼ੁੱਧਰ ਹੈ ਤਾਂ ਵਿਰੋਧਤਾ ਦੇ ਖੜੇ ਹੋ ਗਏ ਔਰ ਕਹਿ ਲਗੇ ਜਿੰਨੇ ਤੱਕ ਇਸ ਚਮਾਰ ਚੋਂ ਇਸ ਚਮਾਰ ਨੂੰ ਮਹਿਲ ਚੋਂ ਕੱਢਿਆ ਨਹੀਂ ਜਾਂਦਾ ਅਸੀਂ ਭੋਜਨ ਨਹੀਂ ਛਕਾਂਗੇ ਅਸੀਂ ਦਖਸ਼ਣਾ ਨਹੀਂ ਲਵਾਾਂਗੇ ਮਹਾਰਾਣੀ ਦੁਬਦਾ ਚ ਪੈ ਗਈ ਜੇ ਭਗਤ ਨੂੰ ਰੱਖਦੀਏ ਤੇ ਬ੍ਰਾਹਮਣ ਰੁਸ ਕੇ ਜਾਂਦੇ ਨੇ ਤੇ ਜੇ ਬ੍ਰਾਹਮਣਾਂ ਨੂੰ ਰੱਖਦੀਏ ਤਾਂ ਫਿਰ ਭਗਤ ਦਾ ਸਤਕਾਰ ਨਹੀਂ ਰਹਿੰਦਾ ਭਗਤ ਦਾ ਸਨਮਾਨ ਨਹੀਂ ਰਹਿੰਦਾ ਇਸ ਤਰ੍ਹਾਂ ਦੇ ਦੁਬਦਾ ਵਿੱਚ ਪਈ ਹੋਈ ਮਹਾਰਾਣੀ ਨੂੰ ਵੇਖ ਕੇ ਰਵਦਾਸ ਨੇ ਕਹਿ ਦਿੱਤਾ ਅੱਛਾ ਮੈਂ ਇਸ ਬ੍ਰह्म ਭੋਜ ਦੀ ਪੰਗਤੀ ਦੇ ਵਿੱਚ ਨਹੀਂ ਬੈਠਦਾ ਆਪ ਇੱਕ ਪਾਸੇ ਹੋ ਗਏ ਲੇਕਿਨ ਜਦ ਬ੍ਰਾਹਮਣ ਭੋਜਨ ਛਕਣ ਲੱਗੇ ਪੰਗਤ ਦੇ ਵਿੱਚ ਬੈਠ ਕੇ ਤੇ ਕੀ ਦੇਖਦੇ ਨੇ ਇੱਕ ਇੱਕ ਬ੍ਰਾਹਮਣ ਦੇ ਨਾਲ ਰਵਦਾਸ ਬੈਠਾ ਹੈ ਇਹ ਕਲਾ ਵੇਖ ਕੇ ਸਾਰੇ ਬ੍ਰਾਹਮਣ ਰਵਦਾਸ ਦੇ ਪੈਰੀ ਆ ਕੇ ਪਏ ਇੱਥੇ ਰਵਦਾਸ ਨੂੰ ਕਹਿਣਾ ਪਿਆ ਐਸੀ ਲਾਲ ਤuj ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆਂ ਮੇਰੋ ਮਾથે ਛਤਰ ਧਰੇ اے ਪ੍ਰਭੂ ਮੈਂ ਤੇ ਇੱਕ ਨੀਚ ਸੀ ਅਛੂਤ ਸੀ ਜਾਂ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਧਰੈ ਜਿਸ ਦੀ ਛੋਤ ਲੋਕੀ ਮੰਦੇ ਸਮਝੇ ਨੂੰ ਅਛੂਤ ਕਰਕੇ ਲੋਕੀ ਠੁਕਰਾਂਦੇ ਸਨ ਉਹਦੇ ਸਿਰ ਦੇ ਉੱਤੇ ਤੂੰ ਮਾਣ ਸਨਮਾਨ ਦਾ ਛਤਰ ਰੱਖ ਦਿੱਤਾ ਇਸ ਤਰ੍ਹਾਂ ਦੀ ਮਾਣ ਵਡਿਆਈ ਪਰੀਪੂਰਨ ਪ੍ਰਮਾਤਮਾ ਨੇ ਰਵਦਾਸ ਨੂੰ ਬਖਸ਼ਿਸ਼ ਕੀਤੀ ਔਰ ਹਕੀਕਤ ਹੈ ਕਿ ਭਗਤਾ ਨੂੰ ਹਮੇਸ਼ਾ ਹੀ ਪ੍ਰਭੂ ਸਨਮਾਨ ਦਿੰਦਾ ਰਿਹਾ ਹੈ ਵੜਿਆ ਹੀ ਦਿੰਦਾ ਰਿਹਾ ਇੱਕ ਦਫਾ ਬਨਾਰਸ ਦੇ ਵਿੱਚ ਆਪ ਦੀ ਬ੍ਰਾਹਮਣਾ ਨਾਲ ਚਰਚਾ ਹੋਈ ਚਰਚਾ ਦੀ ਮੁਠਬੇੜ ਬੇਪਰ ਬ੍ਰਾਹਮਣਾ ਨੇ ਪ੍ਰਹੋਤਾ ਨੇ ਸਾਫ਼ ਕਹਿ ਦਿੱਤਾ ਕਿ ਚਮਾਰ ਦਾ ਕੋਈ ਹੱਕ ਨਹੀਂ ਕਿਸੇ ਨੂੰ ਧਾਰਮਿਕ ਉਪਦੇਸ਼ ਦੇਣਾ ਚਮਾਰ ਦਾ ਕੋਈ ਹੱਕ ਨਹੀਂ ਪੂਜਾ ਪਾਠ ਕਰਨਾ ਉਸ ਵਕ ਰਵਦਾਸ ਕਹਿੰਦੇ ਨੇ ਕਿ ਮੈਂ ਹੁਣ ਪਾਵਨ ਹਾਂ ਪਵਿੱਤਰ ਹਾਂ ਭਾਵੇਂ ਮੇਰਾ ਪੇਸ਼ਾ ਚਮੜੇ ਦੀ ਜੁੱਤੀਆਂ ਬਣਾਉਣਾ ਹੈ ਲੇਕਿਨ ਫਿਰ ਵੀ ਮੈਂ ਪਾਵਨ ਹਾਂ ਪਵਿੱਤਰ ਹਾਂ ਕਿਵੇਂ ਰਵਦਾਸ ਨੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਪਾਵਨ ਨਹੀਂ ਹੋ ਮੈਂ ਪਾਵਨ ਹਾਂ ਤੁਸੀਂ ਪਵਿੱਤਰ ਨਹੀਂ ਹੋ ਮੈਂ ਪਵਿੱਤਰ ਹਾਂ ਇਸ ਨਾਲ ਤੇ ਉਤੇਜਿਤ ਹੋਣਾ ਹੀ ਸੀ ਸਾਰੇ ਪ੍ਰੋਹਤ ਲੋਗਾ ਨੇ ਤੋ ਰਵਦਾਸ ਬੜੇ ਸੁੰਦਰ ਨਾਲ ਢੰਗ ਨਾਲ ਪ੍ਰੋਹਤਾਂ ਨੂੰ ਸਮਝਾਉਂਦੇ ਨੇ ਆਹ ਫਰਮਾਨ ਕਰਦੇ ਨੇ ਸੁਰ ਸ੍ਰੀ ਸਲਕ੍ਰਿਤ ਬਾਰ ਨਹੀਂ ਰੇ ਤੇ ਸੰਤ ਜਨ ਕਰਤ ਨਹਿ ਪਾਨੰ ਅਗਰ ਗੰਗਾ ਦੇ ਜਲ ਦੀ ਸ਼ਰਾਬ ਬਣਾਈ ਜਾਏ ਤੇ ਕਿਸੇ ਸੰਤ ਦੇ ਅੱਗੋਂ ਪੇਸ਼ ਕੀਤੀ ਜਾਏ ਤੇ ਸੰਤ ਨੇ ਕਹਿ ਦੇਣਾ ਠੀਕ ਹੈ ਇਹ ਗੰਗਾ ਜਲ ਦੀ ਬਣਾਈ ਗਈ ਹੈ ਪਰ ਗੰਗਾ ਜਲ ਹੁ ਗੰਗਾ ਜਲ ਨਹੀਂ ਰਹਾ ਉਹ ਸ਼ਰਾਬ ਹੋ ਗਿਆ ਹੈ ਅਪਵਿੱਤਰ ਹੋ ਗਿਆ ਹੈ ਮੈਂ ਨਹੀਂ ਪੀਾਂਗਾ ਸੰਤ ਠੋਕਰ ਮਾਰ ਦੇਗਾ ਚਾਹੇ ਉਹ ਸ਼ਰਾਬ ਗੰਗਾ ਦੇ ਜਲ ਦੀ ਕਿਉਂ ਨਹੀਂ ਬਣੀ ਉਹ ਸੁਰ ਸ੍ਰੀ ਸਲਲ ਕ੍ਰਿਤ ਬਾਰ ਨਹੀਂ ਰਹੇ ਤੇ ਸੰਤ ਜਨ ਕਰਤਨੇ ਪਾਨੁ ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰ ਸ੍ਰੀ ਮਿਲਤ ਨਾ ਹੋਤ ਆਨੰ। ਉਹੀ ਸ਼ਰਾਬ ਦੀ ਬੋਤਲ ਜੇ ਵਗਦੀ ਹੋਈ ਗੰਗਾ ਦੇ ਝੁੰਡੇਲ ਦਿੱਤੀ ਜਾਏ ਤਾਂ ਉਸ ਗੰਗਾ ਦਾ ਜਲ ਸੰਤ ਪੀਵੇਗਾ ਵੀ ਸਹੀ ਸੰਤ ਇਸ਼ਨਾਨ ਵੀ ਕਰੇਗਾ। ਕਿਉਂ ਕਿ ਹੁਣ ਗੰਦੇ ਨਾਲ ਤੇ ਗੰਧੀ ਸ਼ਰਾਬ गंगा ਵਿੱਚ ਮਿਲ ਕੇ ਗੰਗਾ ਦਾ ਰੂਪ ਧਾਰਨ ਕਰ ਚੁਕੇ ਨੇ ਹੂ ਬਹੁ ਰਵਦਾਸ ਨੇ ਕਿਹਾ ਭਾਵੇਂ ਤੁਸੀਂ ਨਿਰਮਲ ਗੰਗਾ ਦੀ ਤਰ੍ਹਾਂ ਸੀ ਲੇਕਿਨ ਹੁਣ ਤੁਸੀਂ ਸ਼ਰਾਬ ਦੀ ਤਰ੍ਹਾਂ ਬਣ ਗਏ ਹੋ ਗੰਗਾ ਤੋਂ ਵੱਖ ਭਾਵੇਂ ਮੈਂ ਸ਼ਰਾਬ ਦੀ ਬੋਤਲ ਦੀ ਤਰ੍ਹਾਂ ਸੀ ਪਰ ਮੈਂ ਗੰਗਾ ਵਿੱਚ ਲੀਨ ਹੋ ਕੇ ਗੰਗਾ ਦਾ ਰੂਪ ਹੋ ਗਿਆ ਪਾਵਨ ਹੋ ਗਿਆ ਪਵਿੱਤਰ ਹੋ ਗਿਆ ਭਾਵੇਂ ਮੈਂ ਅਛੂਤ ਘਰਾਣੇ ਚ ਪੈਦਾ ਹੋਇਆ ਤਾਂ ਵੀ ਮੈਂ ਪਵਿੱਤਰ ਹਾਂ ਭਾਵੇਂ ਤੁਸੀਂ ਬ੍ਰਾਹਮਣ ਘਰ ਦੇ ਜਨਮ ਹੋ ਤਾਂ ਵੀ ਅਛੂਤ ਇਸ ਢੰਗ ਦੇ ਹੌਸਲਾਮੰਦ ਔਰ ਬੜੇ ਦਾਰਸ਼ਨਿਕ ਢੰਗ ਨਾਲ ਗੱਲ ਕਰਨੇ ਇਸ ਗੱਲ ਤੋਂ ਸਬੂਤ ਹੈ ਕਿ ਇਹ ਵਿਦਿਆ ਅਨੁਭਵੀ ਸੀ ਦਰਸਲ ਵਿਦਿਆ ਹੁੰਦੀ ਹੀ ਦੋ ਤਰ੍ਹਾਂ ਦੀ ਹੈ ਇੱਕ ਤੇ ਹੋ ਕਿਤਾਬੀ ਵਿਦਿਆ ਅਕਸ਼ਰੀ ਵਿਦਿਆ ਇੱਕ ਉਹ ਜੋ ਅਨੁਭਵੀ ਵਿਦਿਆ ਹੈ ਕਿਤਾਬੀ ਵਿੱਦਿਆ ਇੰਜ ਹੈ ਜੈਸੇ ਹौज ਦਾ ਪਾਣੀ ਔਰ ਅਨਭਵੀ ਵਿੱਦਿਆ ਐਸੀ ਹੈ ਜੈਸੇ ਝਰਨੇ ਆਂਦਾ ਜਲ ਜੋ ਪਹਾੜਾਂ ਦੇ ਚੋਂ ਸੋਮੇ ਨਿਕਲਦੇ ਨੇ ਈਸ਼ਵਰ ਦਾ ਚੰਦਨ ਕਰਦਿਆਂ ਕਰਦਿਆਂ ਜਦ ਮਨੁੱਖ ਦੀ ਸੁਰਤ ਈਸ਼ਵਰ ਦੇ ਚਲੇਨ ਆਉਂਦੀ ਹੈ ਤੇ ਉਹਦੇ ਅੰਦਰੋਂ ਗਿਆਨ ਦੇ ਝਰਨੇ ਫੁੱਟ ਪੈਂਦੇ ਨੇ ਚੌਕ ਵਿੱਚ ਬੈਠੇ ਆਪ ਜੁੱਤੀਆਂ ਗੰਢ ਰਹੇ ਸਨ ایک جتی گنڈھن آیا ہے انہیں ترک کھڑی کر دیتی بے سن چمارا آخر تے تو جتیاں ہی ہیں پگت کیڑی گل کا بنیا رو دس کہ چمر ٹھا گانٹ نہ جانا ہی میں جتی گنڈنا جانا ہی نہیں لوگ گٹھا میں پانا ہی लोग गठांदे ने पैरਾਂ ਦੀ ਜੁੱਤੀ ਜਦ ਕੇ ਮੈਂ ਜੁੱਤੀ ਗਣਣਾ ਜਾਣਦਾ ਹੀ ਨਹੀਂ ਔਰ ਅਖੀਰ ਵਿੱਚ ਸ਼ਬਦ ਦੇ ਚ ਕਹਿੰਦੇ ਨੇ ਲੋਗ ਗੰਠ ਗੰਠ ਖਰਾਬ ਗੋਚਾ ਹੋਂ ਬਿਨ ਗੰਠੇ ਜਾਏ ਪਹੁੰਚਾ ਬਹੁਤ ਕੀਮਤੀ ਗੱਲ ਰਹਿਸ ਤੇ ਰਮਜ਼ ਦੇ ਚ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿ ਗਏ ਨੇ ਆਪਕਿ ਨੇ શરીર ਇਕ ਚਮੜੇ ਦੀ ਮੜੀ ਹੋਈ ਜੁੱਤੀ ਤੇ ਹੈ ਹੁਰਕੀ ਹੈ। ਔਰ ਐਸਾ ਹੁੰਦਾ ਹੈ ਕਿ ਕਦੀ ਪੁੱਤਰਾਂ ਨਾਲੋਂ ਟੁੱਟਦੀ ਹੈ ਤੇ ਬੰਦਾ ਫਿਰ ਗੰਡਦਾ ਹੈ। ਮਿੱਤਰਾਂ ਨਾਲ ਟੁੱਟਦੀ ਹੈ, ਬੰਦਾ ਫਿਰ ਗੰਡਦਾ ਹੈ। ਭਰਾਵਾਂ ਨਾਲ ਟੁੱਟਦੀ ਹੈ, ਬੰਦਾ ਫਿਰ ਗੰਡਦਾ ਹੈ। ਪਤਨੀ ਨਾਲ ਟੁੱਟਦੀ ਹੈ, ਪਤੀ ਨਾਲ ਟੁੱਟਦੀ ਹੈ। ਔਰ ਟੁੱਟਣ ਤੇ ਫਿਰ ਬੰਦਾ ਉਸ ਨੂੰ ਗੰਡਦਾ ਹੈ ਰਵਿਦਾਸ ਕਹਿੰਦੇ ਮੈਂ ਦੇਖਦਾ ਇਹ ਜੁੱਤੀ ਰੋਜ਼ ਟੁੱਟਦੀ ਹੈ ਇਹ ਜੁੱਤੀ ਲੋਕੀ ਰੋਜ਼ ਗੰਡਾਂਦੇ ਨੇ ਲੋਕ ਗੰਠ ਗੰਠ ਖਰਾਬ ਗੋਚਾ ਲੋਕ ਇਸ ਤਰ੍ਹਾਂ ਇਸ ਜੁੱਤੀ ਨੂੰ ਰੋਜ਼ ਗੜਾ ਗੜਾ ਕੇ ਖੱਜਲ ਖੁਆਰ ਹੋ ਰਹੇ ਨੇ ਪਰੇਸ਼ਾਨ ਹੋ ਰਹੇ ਨੇ ਦੁਖੀ ਹੋ ਰਹੇ ਨੇ ਹਉ ਬਿੰ ਗੰਠੇ ਜਾਏ ਪਹੁੰਚਾ ਮੈਂ ਬਿਨਾ ਗੰਢਿਆ ਹੀ ਪ੍ਰਮਾਤਮਾ ਦੇ ਦਰ ਤੇ ਪਹੁੰਚ ਗਿਆ ਅਕਾਲ ਪੁਰਖ ਦੇ ਦਰ ਤੇ ਪਹੁੰਚ ਗਿਆ ਮੈਂ ਕਿਸੇ ਨਾਲ ਵੀ ਨਹੀਂ ਗੰਢੀ ਔਰ ਮੈਂ ਐਸੇ ਅਕਾਲ ਪੁਰਖ ਪ੍ਰਮਾਤਮਾ ਨਾਲ ਗੰਢ ਪਾਈ ਏ ਜਿਹੜੀ ਟੁੱਟਦੀ ਨਹੀਂ ਤੋਰੀ ਨਾ ਟੂਟੇ ਛੋਰੀ ਨਾ ਛੂਟੇ ਐਸੀ ਮਾਧੋ ਖਿੰਜਤ ਨਹੀਂ ਸਾਚੀ ਪ੍ਰੀਤ ਹਮ ਤੁਮ ਸੋਂ ਜੋਰੀ ਤੁਮ ਸੋਂ ਜੋਰ ਔਰ ਸੰਗ ਤੋਰੀ ਇਹ ਭਗਤ ਰਵਿਦਾਸ ਜੀ ਮਹਾਰਾਜ ਦਾ ਸ਼ਬਦ ਹੈ ਆਪ ਇਸ ਸ਼ਬਦ ਦੇ ਚ ਕਹਿੰਦੇ ਨੇ ਤੁਮਰੇ ਭਜਨ ਕਟੇ ਜਮਫਾਸਾ ਭਗਤ ਹੇਤ ਗਾਵੇ ਰਵਿਦਾਸਾ ਭਗਤੀ ਭਾਵ ਨਾਲ ਹੈ ਪ੍ਰਭੂ ਮੈਂ ਤੇਰੇ ਗੀਤ ਗਾ ਰਿਹਾ ਕਿਉਂਕਿ ਮੈਨੂੰ ਇਹ ਬੋਧ ਹੋਇਆ ਹੈ ਕਿ ਤੇਰਾ ਭਜਨ ਤੇਰੇ ਭਗਤੀ ਭਾਵਨਾ ਦੇ ਭਰੇ ਹੋਏ ਗੀਤ ਜਮਾਂ ਦੀ ਫਾਈ ਨੂੰ ਕੱਟ ਦਿੰਦੇ ਨੇ ਜਮਾਂ ਦੀ ਫਾਈ ਜਨਮਾਂ ਦੀ ਫਾਈ ਬਾਰ ਬਾਰ ਜਮਣਾ ਬਾਰ ਬਾਰ ਮਰਨਾ ਦਰਸਲ ਇਸ ਦੇਸ਼ ਦੇ ਵਿੱਚ ਜਿਤਨੇ ਵੀ ਧਾਰਮਿਕ ਮਤ ਭਗਤ ਸੰਤ ਪੈਦਾ ਹੋਏ ਨੇ ਉਹਨਾਂ ਨੇ ਸਭ ਤੋਂ ਵੱਡਾ ਦੁੱਖ ਹੀ ਮੰਨਿਆ ਬਾਰ ਬਾਰ ਦਾ ਜਮਣਾ ਤੇ ਬਾਰ ਬਾਰ ਦਾ ਮਰਨਾ ਜੰਮਣ ਮਰਨਾ ਬਹੁਤ ਵੱਡਾ ਦੁੱਖ ਇਹ ਸਭ ਤੋਂ ਵੱਡਾ ਸੁਖ ਪਰਮ ਆਨੰਦ ਕੀ ਜਨਮ ਮਰਨ ਦੀ ਨਿਵਰਤੀ ਜਨਮ ਮਰਨ ਤੋਂ ਛੁਟਕਾਰਾ ਸਾਈਂਾਂ ਦੀ ਬਾਣੀ ਦਾ ਫੈਸਲਾ ਸਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨੰਦਨ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ ਦਰਸ ਲਈ ਇਸ ਨੂੰ ਸਭ ਤੋਂ ਵੱਡਾ ਦੁੱਖ ਕਿਉ ਮੰਨਿਆ ਗਿਆ ਜੈਸੇ ਕੋਈ ਇੱਕ ਪਹਿਲੀ ਕਲਾਸ ਦੇ ਵਿੱਚ ਬੱਚਾ ਪੜ ਰਿਹਾ ਹੈ ਸਾਲ ਮਿਹਨਤ ਕਰਕੇ ਉਹ ਦੂਜੀ ਚ ਆਇਆ ਹੈ ਤੀਜੀ ਚ ਆਇਆ ਹੈ ਚੌਥੀ ਚ ਆਇਆ ਹੈ ਪੰਜਵੀਂ ਚ ਆਇਆ ਹੈ ਇਸ ਤਰ੍ਹਾਂ ਲਗਾਤਾਰ 9-10 ਸਾਲ ਮਿਹਨਤ ਕਰਕੇ ਅੱਜ ਬੈਠਾ ਹੈ 10ਵੀਂ ਕਲਾਸ ਦੇ ਚ ਤੇ ਉਸ ਨੂੰ ਕਹਿ ਦਿੱਤਾ ਜਾਏ ਵੀ ਕੱਲ ਤੋਂ ਤੂੰ ਪਹਿਲੀ ਕਲਾਸ ਦੇ ਚ ਬੈਠ ਜਿਹੜੀਆਂ ਕਿਤਾਬਾਂ ਪੜ ਚੁੱਕੇ ਐ ਉਹ ਫਿਰ ਪੜ ਜਿਨ੍ਹਾਂ ਕਲਾਸਾਂ ਚੋਂ ਤੂੰ ਲੰਘ ਚੁੱਕਿਆ ਐ ਫਿਰ ਲੰਘ ਇਹ ਤੇ ਉਸ ਬੱਚੇ ਲਈ ਸਭ ਤੋਂ ਵੱਡਾ ਦੁੱਖ ਹੈ ਇਹ ਤੇ ਉਸ ਬੱਚੇ ਲਈ ਸਭ ਤੋਂ ਵੱਡਾ ਕਲੇਸ਼ ਹੈ ਮਨੁੱਖ ਦਾ ਜਨਮ ਹੁੰਦਾ ਹੈ ਪੰਗੂੜੇ 'ਚ ਖੇਡਦਾ ਹੈ ਦੁੱਧ ਚੁੰਘਦਾ ਹੈ ਅਚੇਤ ਅਵਸਥਾ ਦੇ ਵਿੱਚ ਪਿਆ ਰਹਿੰਦਾ ਹੈ ਸਹਜੇ ਸਹਜੇ ਵੱਡਾ ਹੁੰਦਾ ਹੈ ਖਿਡੌਣਿਆਂ ਨਾਲ ਖੇਡਦਾ ਹੈ ਹੋਰ ਵੱਡਾ ਹੁੰਦਾ ਹੈ ਬਾਲ ਸਕਾ ਛੋਟੇ ਛੋਟੇ ਬਾਲਕਾਂ ਨਾਲ ਖੇਡਦਾ ਹੈ ਹੋਰ ਵੱਡਾ ਹੁੰਦਾ ਹੈ ਸਕੂਲ ਜਾਂਦਾ ਹੈ ਵਿਦਿਆਲੇ ਜਾਂਦਾ ਹੈ ਵਿਦਿਆ ਪੜਦਾ ਹੈ ਫਿਰ ਜਵਾਨ ਹੁੰਦਾ ਹੈ ਵਿਆਹਾ ਜਾਂਦਾ ਹੈ ਫਿਰ ਉਸਦੇ ਬੱਚੇ ਹੁੰਦੇ ਨੇ ਕੰਮ ਦੰਦਿਆਂ ਦੇ ਵਿੱਚ ਇਹ ਪਰਿਹਰਤ ਹੁੰਦਾ ਹੈ ਸੁੱਖ ਦੁੱਖ ਦੇ ਵਿੱਚ ਇਹ ਜੀਵਨ ਬਤੀਤ ਕਰਦਾ ਹੈ ਅੱਜ ਬੁੱਢਾ ਹੋ ਗਿਆ ਤੇ ਫਿਰ ਅੱਜ ਮਰਨ ਲੱਗਿਆ ਤੇ ਇਹਨੂੰ ਹੁਣ ਕੋਈ ਆਖੇ ਤੂੰ ਮਰ ਕੇ ਫਿਰ ਬੱਚਾ ਬਣਨਾ ਤੋ ਫਿਰ ਖਡੌਣਿਆਂ ਦੀ ਖੇਡ ਖੇਡਣੀ ਹੈ ਤੋ ਫਿਰ ਅਚੇਤ ਅਵਸਥਾ ਵਿੱਚ ਪਿਆ ਰਹਿਣਾ ਹੈ। ਤੋ ਫਿਰ ਛੋਟੇ-ਛੋਟੇ ਬੱਚਿਆਂ ਨਾਲ ਖੇਡਣਾ ਹੈ। ਤੋ ਫਿਰ ਸਹਿਜੇ-ਸਹਿਜੇ ਵੱਡੇ ਹੋ ਕੇ ਵਿਦਿਆਲੇ ਜਾਣਾ ਹੈ। ਤੋ ਫਿਰ ਜਵਾਨ ਹੋਣਾ ਹੈ। ਤੋ ਫਿਰ ਵਿਆਹੇ ਜਾਣਾ ਹੈ। ਤੋ ਫਿਰ ਕੰਮ-ਧੰਦਿਆਂ ਵਿੱਚ ਪਰਵਿਰਤ ਹੋਣਾ ਹੈ। ਤੇ ਇਸ ਤਰ੍ਹਾਂ ਦੁੱਖ-ਸੁਖ ਦੇ ਵਿੱਚ ਜੀਵਨ ਬਤੀਤ ਕਰਦਿਆਂ ਤੋ ਫਿਰ ਬੁੱਢੇ ਹੋਣਾ ਹੈ। ਤੇ ਤੋਂ ਫਿਰ ਮਰ ਜਾਣਾ ਹੈ। ਇਹ ਤੇ ਸਭ ਤੋਂ ਵੱਡਾ ਦੁੱਖ ਹੈ। ਜਿਨ੍ਹਾਂ ਕਲਾਸਾਂ 'ਚੋਂ ਲੰਘ ਚੁੱਕੇ ਆਂ ਉਨਾ ਜੋ ਫਿਰ ਲੰਗੀਏ ਜਿਨ੍ਹਾਂ ਕਿਤਾਬਾਂ ਨੂੰ ਪੜ ਚੁਕੇ ਆ ਉਹ ਫਿਰ ਪੜੀਏ ਭਗਤ ਰਵਿਦਾਸ ਜੀ ਮਹਾਰਾਜ ਨੇ ਇਹ ਪ੍ਰਾਰਥਨਾ ਕੀਤੀਏ ਬਹੁਤ ਜਨਮ ਵਿਚਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜਿਉ ਚਿਰ ਭਇਓ ਦਰਸ਼ਨ ਦੇਖੇ اے ਪ੍ਰਭੂ ਬਹੁਤ ਜਨਮ ਮੈਂ ਵਿਚੜੇ ਹੀ ਰਿਆਂ ਜਮਦਾ ਰਿਆਂ ਮਰਦਾ ਰਹਾ ਜਨਮਦਾ ਰਹਾ ਮਰਦਾ ਰਹਾ ਭਾਰਤ ਦੇਚ ਜਿਤਨੇ ਭਗਤ ਸੰਤ ਪੈਦਾ ਹੋਏ ਨੇ ਉਹਨਾਂ ਨੇ ਇਸ ਢੰਗ ਨਾਲ ਪੁਨਰ ਜਨਮ ਨੂੰ ਮੰਨਿਆ ਤੇ ਭਾਰਤ ਤੋਂ ਬਾਅਦ ਅਗਰ ਕਿਸੇ ਨੇ ਪੁਨਰ ਜਨਮ ਨੂੰ ਮੰਨਿਆ ਤਾਂ ਉਹ ਕੇਵਲ ਸੂਫੀ ਫਕੀਰੀ ਨੇ ਜੈਸੇ ਕਿ ਸਮਸਤਵਰੇਜ ਦਾ ਕਹਿਣਾ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ ਮੈਂ بار بار ਇਸ ਦੁਨੀਆ ਤੇ ਆਇਆ ਤਾਂ ਕਿ ਖੁਦਾ ਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ ਆਪਣੇ ਘਰ ਦੇ ਚ ਲਿਆ ਸਕਾਂ ਤੇ ਸ਼ਮਸ ਤਬਰੇਸ਼ ਕਹਿੰਦੇ ਮੇਰਾ ਹਰ ਜਨਮ ਵਿਅਰਥ ਚਲਾ ਜਾਂਦਾ ਰਿਹਾ ਉਥੇ ਇੱਥੇ ਤੱਕ ਕਹਿੰਦੇ ਨੇ ਕਿ ਜਦ ਮੈਂ ਸੁਰਤ ਨੂੰ ਪਿੱਛੇ ਲੈ ਜਾਣਾ ਤੇ ਮੈਨੂੰ ਨਵਾਂ ਮਾਵਾਂ ਦਿਖਾਈ ਦੇਂਦੀਆਂ ਨੇ ਜਿਨ੍ਹਾਂ ਦੀ ਗੋਦ ਵਿੱਚ ਮੈਂ ਖੇਡ ਚੁਕਿਆ ਜਿਨ੍ਹਾਂ ਨੇ ਪਾਲ ਪੋਸ ਕੇ ਮੈਨੂੰ ਵੱਡਾ ਕੀਤਾ ਸੀ ਸੁਰਤ ਹੋਰ ਪਿੱਛੇ ਕੀਤੀ ਜਾਏ ਤਾਂ ਹੋਰ अनेका ਮਾਵਾਂ ਵੀ ਦਿਖਾਈ ਦੇ ਸਕਦੀਆਂ ਨੇ ਦਰਸਲ ਅਧਿਆਤਮਕ ਸ਼ਕਤੀ ਨਾਲ ਜਦ ਬੰਦਾ ਸੁਰਤ ਅੱਗੇ ਕਰਦਾ ਹੈ ਤੇ ਭਵਿਸ਼ ਦੀ ਗੱਲ ਕਰ ਸਕਦਾ ਹੈ ਪਿੱਛੇ ਕਰੇ ਤਾਂ ਉਹ ਭੂਤਕਾਲ ਦੀ ਗੱਲ ਵੀ ਕਰ ਸਕਦਾ ਹੈ ਜੈਸੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਛਤਰਨਾਟਕ ਦੀ ਕਠਾ ਦੇ ਵਿੱਚ ਸਾਫ਼ ਕਿਹਾ ਕਿ ਮੈਂ ਹੇਮਕੁੰਡ ਦਾ ਤਪੀਸ਼ਵਰ ਸੀ ਮੈਂ ਉੱਥੇ ਬੈਠ ਕੇ ਤਤ ਕਰਦਾ ਰਿਆਂ ਇਹ ਸਹਿਬਾਂ ਦੇ ਪਿਛੋੜ ਹੈ ਆਪ ਪਿਛੋੜ ਦੇ ਚਰਿਸ਼ੀ ਸਨ ਤਪੀਸ਼ਵਰ ਸਨ ਜਪੀਸ਼ਵਰ ਸਨ ਔਰ ਉਹ ਵੀ ਹੇਮਕੁੰਡ ਦੇ ਚਬੀਸ਼ਵਰ ਹੇਮਕੁੰਡ ਦੇ ਤਪੀਸ਼ਵਰ ਇਕਲ ਸਪਸ਼ਟ ਹੋ ਗਈ ਅਧਿਆਤਮਕ ਸ਼ਕਤੀ ਨਾਲ ਅਗਾ ਪਿਛਾ ਵੇਖਿਆ ਜਾ ਸਕਦਾ ਹੈ ਤੋ ਰਵਦਾਸ ਵੀ ਪੁਨਰ ਜਨਮ ਦਾ ਪੂਰਾ ਬੋਧ ਰੱਖਦੇ ਨੇ ਗਿਆਨ ਰੱਖਦੇ ਨੇ ਸਮਸਤਵ ਰੇਸ਼ ਕਹਿੰਦੇ ਨੇ ਕਿ ਮੇਰਾ ਹਰ ਜਨਮ ਇਸ ਢੰਗ ਨਾਲ નિਸਫਲ ਚਲਾ ਗਿਆ ਇੱਕ ਦਿਨ ਐਸਾ ਹੋਇਆ ਕਿ ਜਿਸ ਨੂੰ ਮੈਂ ਆਵਾਜ਼ਾਂ ਮਾਰਦਾ ਸੀ ਜਿਹਨੂੰ ਆਪਣੇ ਮੈਂ ਹਿਰਦੇ ਦੇ ਘਰ ਦੇ ਵਿੱਚ ਮਹਿਮਾਨ ਬਣਾਉਣਾ ਚਾਹੁੰਦਾ ਸੀ ਉਹ ਮਹਿਮਾਨ ਬਣਨ ਲਈ ਰਾਜ਼ੀ ਹੋ ਗਿਆ ਮੇਰੀ ਖੁਸ਼ੀ ਦੀ ਕੋਈ ਇੰਤਿਹਾਨ ਆ ਰਹੀ ਔਰ ਪ੍ਰਭੂ ਉਹ ਖੁਦਾ ਮੇਰੇ ਨਾਲ ਚੱਲ ਕੇ ਮੇਰੇ ਦਵਾਰ ਤੱਕ ਆਇਆ ਮੈਂ ਕਿਹ ਅੰਦਰ ਪ੍ਰਵੇਸ਼ ਕਰਵਾਉਂ ਖੁਦਾ ਨੇ ਕਿਹਾ ਨਹੀਂ ਅੰਦਰ ਵੇਖ ਮੇਰੇ ਬੈਠਣ ਦੀ ਥਾਂ ਹੈ ਕਿ ਨਹੀਂ ਕਹਿੰਦੇ ਨੇ ਸਮਸਤ ਵਰੇਜ ਅੰਦਰ جاتی ਜਦ ਮਾਰਦੇ ਨੇ ਤੇ ਜਿਸsinghasan ਤੇ ਬਿਠਾਣਾ ਸੀ ਖੁਦਾ ਨੂੰ ਉੱਥੇ ਕਰੋਧ ਬੈਠਾ ਹੈ ਉੱਥੇ ਲੋਭ ਬੈਠਾ ਹੈ ਉੱਥੇ ਹੰਕਾਰ ਬੈਠਾ ਹੈ ਤੇ ਜਦ ਧੱਕੇ ਮਾਰ ਕੇ ਰਵਦਾਸ ਸ਼ਮਸ ਤਵਰੇਸ਼ ਉਹਨਾਂ ਨੂੰ ਕੱਢਦੇ ਨੇ ਤੇ ਖੁਦਾ ਨੂੰ ਕਹਿੰਦੇ ਨੇ ਆ ਅੰਦਰ ਇਤਨੀ ਧੀਰੇ ਚ ਹੁੰਦਾ ਕਿ ਉਹ ਕੱਢੇ ਹੋਏ ਫਿਰ ਅੰਦਰ ਆ ਜਾਂਦੇ ਨੇ ਔਰ ਉਸsingaasan ਤੇ ਬੈਠ ਜਾਂਦੇ ਨੇ ਇਸ ਝਗੜੇ ਵਿੱਚ ਸ਼ਮਸ ਤਵਰੇਸ਼ ਕਹਿੰਦੇ ਨੇ ਮੇਰੀ ਜ਼ਿੰਦਗੀ ਵਿਅਰਥ ਚਲੀ ਗਈ حقیقت ہے کہت کبیر پنچ کو جگرو جگرت جنم گوایا جوٹھی مایا سب جگ باندیا میں رام رمت سکھ پایا تو رو داس کے اندر ہے پربو میں بہت جنماتوں بچھڑے آ رہے ہیں عد کی بکشش کر عد کی رحمت کر تو میرے ہردے دچ آن کے وس تاکہ جنم مرن تو چھٹکارا ہوئے ਨਿਰਮਾਣਤਾ ਆਪ ਦੀ ਇਤਨੀ ਜ਼ਿਆਦਾ ਹੈ ਕਿ ਜਦ ਆਪ ਦੇ ਭਗਤੀ ਭਾਵ ਦਾ ਚਾਰੋਂ ਪਾਸੇ ਪ੍ਰਭਾਵ ਪਿਆ ਆਪ ਦੇ ਗੁਣਾਂ ਦੀ ਮਹਿਕ ਜਦ ਚਾਰੋਂ ਪਾਸੇ ਫੈਲੇ ਤੇ ਕੁਦਰਤ ਸੀ ਸੀ ਇਸ ਤੋਂ ਨਾ ਚਾਹੰਦੇ ਹੋਆਂ ਵੀ ਲੋਕਾਂ ਨੇ ਪ੍ਰੋਹਤ ਲੋਕਾਂ ਨੇ ਵੀ ਮੁਅਤਰ ਹੋਣਾ ਸੀ ਤੋਂ ਬਨਾਰਸ ਦਾ ਜੋ ਮੁਖੀ ਪ੍ਰੋਹਤ ਸੀ ਇੱਕ ਦਿਨ ਗੁਣਾਂ ਤੋਂ ਪ੍ਰਭਾਵਿਤ ਹੋ ਕੇ ਭਗਤੀ ਭਾਵ ਤੋਂ ਪ੍ਰਭਾਵਿਤ ਹੋ ਕੇ ਆਪ ਦੇ ਕਦਮਾਂ ਤੇ ਆ ਕੇ ਡਿਗਿਆ ਰਵਦਾਸ ਤੇ ਉੱਤੇ ਇੱਕਦਮ ਬਿਸਮਾਦ ਤਾਰੀ ਹੋ ਗਿਆ ਕਿ ਮੁਖੀ ਪ੍ਰੋਹਤ ਬਰਮਾਰ ਬਨਾਰਸ ਦੀ ਸਿਰਮੌਰ ਹਸਤੀ ਉਹਦਾ ਮਸਤਕ ਮੇਰੇ ਕਦਮਾਂ ਤੇ ਤੋ ਨਿਰਮਾਨਤਾ ਦੀ ਹੱਦ ਹੈ ਰਵਦਾਸ ਦੀ ਆਪ ਕਹਿੰਦੇ ਨੇ meri jaat kudwandla dhor dhovanta aj hun banarsi aaspaasa mai te ik chamar da puttar ha mera janam us gharane vich hoya hai jide moye hoye dhoran di khal lande ne aur aj hun banarsi aaspaasa ote aj vi banaras te aale de wale meri jaat de bande moye hoye dhoran di ਖਲ ਲਾਂਦੇ ਨੇ ਮੇਰੀ ਜਾਤ ਕੁਟਬਾਂਡਲਾ ਢੋਰ ਢੋਂੰਤਾ ਅਜ ਹੂੰ ਬਨਾਰਸੀ ਆਸਪਾਸਾ ਪਰ ਅਬ ਵਿਪਰਤੇ ਪ੍ਰਧਾਨ ਕਰੇ ਡੰਡੋਤ ਤੇਰੇ ਨਾਏ ਸਰਣਾਏ ਰਵਦਾਸ ਦਾਸਾ اے ਪ੍ਰਭੂ ਹੁਣ ਤੇ ਪ੍ਰਧਾਨ ਵਿਪਰਸ਼ ਮੁਖੀ ਪੁရောਹਤ ਮੈਨੂੰ ਸਜਦਾ ਕਰਦਾ ਹੈ ਮੈਨੂੰ ਮੱਥਾ ਟੇਕਦਾ ਹੈ ਪਰ ਹੇ ਪ੍ਰਭੂ ਇਹ ਮੈਨੂੰ ਨਹੀਂ ਮੱਥਾ ਟੇਕ ਰਿਹਾ

کنک کٹک جل ترنگ جیسا یہ اتنا ہی ہے جیسے سونا سونے دے گینے لیکن اے بھید بھی میرا مٹ گیا ہے اس تو پہلے میں بھرم دے ضرور سی ماد کیا کہ یہ بھرم ایسا جیسا مانیے होए न तैसा नरपत एक सिंहासन सोया सपने भया भिखारी अछत राज बिचरत दुख पाया सोगत भई हमारी ए अवस्था मेरी रही है जैसे कोई को राजा सो जाए ते सपने च भिखारी हो जाए ते दर दर भिक्षा मांगे ते दुखी हो रहे होवे बेचैन हो रहे होवे रो रहे होवे है ते हो राजा पर नींद करके ਭਿਖਾਰੀ ਬਣ ਗਿਆ ਹੈ ਹੈ ਤੇ ਹਰ ਮਨੁੱਖ ਰਾਮ ਦੇ ਹੀ ਅੰਸ਼ ਪ੍ਰਭੂ ਦੇ ਹੀ ਅੰਸ਼ ਪਰ ਅਗਿਆਨ ਵਸੋ ਕੇ ਆਪਣੇ ਆਪ ਨੂੰ ਇਹ ਸਰੀਰ ਸਮਝ ਬੈਠਾ ਹੈ ਔਰ ਜਨਮ ਮਰਨ ਦੇ ਦੁੱਖ ਨੂੰ ਸਹਾਰਨ ਵਾਲਾ ਮਨ ਬੈਠਾ ਹੈ ਸੰਸਾਰ ਦੀਆਂ ਵਿਪਤਾਵਾਂ ਸਹਿਣ ਬੈਠਾ ਹੈ ਜਿਸ ਦਿਨ ਗਿਆਨ ਉਹਦੇ ਆਉਂਦਾ ਹੈ ਜਿਸ ਦਿਨ ਪ੍ਰਕਾਸ਼ ਆਉਂਦਾ ਉਸ ਦਿਨ ਇਸ ਨੂੰ ਪਤਾ ਚੱਲਦਾ ਹੈ ਜਿਸ ਦਿਨ ਜਾਗਰਤ ਅਵਸਥਾ ਪ੍ਰਾਪਤ ਹੁੰਦੀ ਹੈ اس دن اس نو ہے میں راجا ہاں بکھاری نہیں میں تو نرپت ایک سنگاسن سویا سپنے بھیا اچھت بچھرت دکھ پایا سوگت بھائی ہماری راج بھینگ پرسنگ جیسے ہیں اب کچھ مرم جنایا انکٹک جیسے بھول پڑے اب کہتے کہن نہ آیا بڑا سندر ادارن دیتا ہے ਕਈ ਗਲੀ ਦੇ ਚੋਂ ਇੱਕ ਮਨੁੱਖ ਲੰਘਿਆ ਜਾ ਰਿਹਾ ਹੈ ਰੱਸੀ ਪਈ ਹੈ ਅંધੇਰਾ ਹੈ ਤਾਂ ਅંધੇਰੇ ਨੇ ਭਰਮ ਪੈਦਾ ਕੀਤਾ ਭਰਮ ਨੇ ਰੱਸੀ ਨੂੰ ਸੱਪ ਬਣਾ ਦਿੱਤਾ ਤੇ ਜਦ ਰੱਸੀ ਸੱਪ ਬਣ ਗਈ ਤਾਂ ਸੱਪ ਨੇ ਡਰ ਪੈਦਾ ਕਰ ਦਿੱਤਾ ਤੇ ਜਦ ਡਰ ਪੈਦਾ ਹੋ ਗਿਆ ਤਾਂ ਚੱਲਣਾ ਰੁਕ ਗਿਆ ਸਫ਼ਰ ਰੁਕ ਗਿਆ ਕਿਸੇ ਨੇ ਲਾਲ ਟੈਨ ਆ ਕੇ ਜਲਾਈ ਤੇ ਲਾਲ ਟੈਂਡੇ ਰੋਸ਼ਨ ਹੋਂਦੇ ਆ ਅੰਧੇਰਾ ਚਲਾ ਗਿਆ ਅੰਧੇਰਾ ਚਲਾ ਗਿਆ ਭਰਮ ਚਲਾ ਗਿਆ ਭਰਮ ਚਲਾ ਗਿਆ ਤੋ ਸੱਪ ਵੀ ਚਲਾ ਗਿਆ ਸੱਪ ਚਲਾ ਗਿਆ ਤੋ ਡਰ ਵੀ ਚਲਾ ਗਿਆ ਅਰ ਉਹ ਡਰ ਚਲਾ ਗਿਆ ਤੋ ਸਫਰ ਦਾ ਜੋ ਹੈ ਹੋਣਾ ਵੀ ਜਾਰੀ ਹੋ ਗਿਆ ਕਦਮ ਚੱਲਣੇ ਆਰੰਭ ਹੋ ਗਏ ਪੈਰ ਰੁਕੇ ਹੋਏ ਚੱਲ ਪਏ ਸ੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਭਰਮ ਦੇਚ ਮੈ ਰਹਾਂ ਪਰ ਹੁਣ ਇਹ ਭਰਮ ਦੀ ਨਿਵਰਤੀ ਹੋ ਗਈ ਏ ਹੁਣ ਤੇ ਹੇ ਪ੍ਰਭੂ ਤੋਹੀ ਮੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ ਹੁਣ ਤੇ ਮੈਂ ਤੇਰਾ ਰੂਪ ਹੋ ਗਿਆ ਤੂੰ ਮੇਰੇ ਅੰਦਰ ਕੀ ਬੈਠਾ ਹੈ ਕਿ ਮੈਂ ਤੇਰਾ ਹੀ ਰੂਪ ਹੋ ਗਿਆ ਭਾਵੇਂ ਮੈਂ ਅਛੂਤ ਸੀ ਪਰ ਹੁਣ ਮੈਂ ਪਾਵਨ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਆ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਆਪ ਸਭ ਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਗੁਰੂ ਮਹਾਰਾਜ ਸਾਹਿਬ ਨੂੰ ਖੁਸ਼ੀਆਂ ਖੇੜੇ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ